ਮੁੱਕਿਆ ਨਹੀਂ ਬਈ। ਸਾਲਾ ਖਿੱਚ ਕੇ ਮਾਰਦਾ ਮੁੱਕਾ।
ਟੰਗ ਟੰਗ। ਦੇਖ ਸਕਦੇ ਤੁਸੀਂ। ਲੋ ਵੀ ਮਿੱਤਰੋ, ਸਵਾਗਤ ਕਰਦੇ ਆਪਾਂ ਤੁਹਾਡਾ YouTube channel ਤੇ barinder07 ਤੇ। ਹੋਰ ਹੋਪ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਹਾਂ, ਵਧੀਆ ਹੀ ਹੋਣੇ ਚਾਹੀਦੇ ਹੋ। ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਅੱਜ ਆਪਣੇ ਨਾਲ ਗੈਰੀ ਪਹੁੰਚਿਆ ਹੈ ਗੁਲਾਬ ਦੇ ਫੁੱਲ ਲੈ ਕੇ। ਹਾਂ, ਤੇ ਆ ਆਪਣੇ ਕੋਲ ਪਾਠੀ ਆ ਗਿਆ। ਆਪਾਂ ਹੁਣ ਚੱਲੇ ਆ ਰਵੀ ਹੁਣਾਂ ਕੋਲ, ਜਾਣੀ ਕਿ ਆਪਾਂ ਅੱਜ ਤੁਹਾਨੂੰ ਦਿਖਾਉਣ ਲੱਗਿਆ ਸਰਦਈ। ਆਪਾਂ ਸਰਦਈ ਬਣਾ ਕੇ ਦਿਖਾਵਾਂਗੇ। ਤੇ ਹਾਂ, ਪੂਰੀ ਆਪਾਂ ਕੱਪੜਿਆਂ 'ਚ ਨਹੀਂ ਚੱਲ ਸਰਦਈ ਆਪਾਂ ਰਗੜਨ ਲੱਗਿਆ ਅੱਜ। ਰਵੀ ਹੁਣਾਂ ਕੋਲ ਚੱਲਿਆ ਹੁਣ ਆਪਾਂ। ਸੋ ਦੇਖੀ ਜਾਇਓ ਅੱਗੇ ਅੱਗੇ ਹੁੰਦਾ ਕੀ ਆ। ਤੁਹਾਨੂੰ ਅੱਜ ਸਾਰੇ ਆਪਾਂ ਨੁਕਤੇ ਦੱਸਾਂਗੇ ਵੀ ਕੀ ਇਹਦੇ ਨਾਲ ਹੁੰਦਾ ਵਾ ਜ਼ੋਰ। ਛਾਤੀਆਂ ਸਾਡੀਆਂ ਦੇਖ ਸਕਦੇ ਹੋ ਪੂਰੀਆਂ 49 49 ਇੰਚ ਦੀਆਂ। ਚਲੋ ਆਜੋ, ਆਪਾਂ ਹੁਣ ਚੱਲਦੇ ਆ ਮੋਟਰਸਾਈਕਲ ਤੇ। ਸਾਇਆ ਚੱਲ ਰਹੇ ਆ ਹੁਣ ਆਪਾਂ। ਓਕੇ। ਉਰੇ ਕਾਂਏ ਜੇ ਰੱਖੀ ਆ ਆਪਣੀ ਖੜੀ ਆ ਜੀ ਜੈਗੁਆਰ। ਖੜਦਾ ਨੀ ਲੱਗੀ, ਰਵੀ ਨੇ ਕੋ ਕਿਹਾ ਤਾਂ ਨੀ। ਠੀਕ ਆ, ਓਕੇ ਰਿਪੋਰਟ ਹੈ ਨਾ। ਹਾਂ। ਹੋਰ ਫਿਰ ਕਿਵੇਂ ਆ? ਤਾਰ ਜੜਾ ਦੇਖ ਗੈਰੀ, ਉੱਧਰ ਜਾ ਕੇ ਹਿਲਾਈ ਮਾਰੀ ਆਏ ਜੇ ਮਾਰੀ ਜੱਫੀ ਧੱਕ ਧੱਕ ਹੀ ਮਾਰੀ। ਦੇਖੀ, ਮੈਂ ਇਹਨੂੰ ਜਦੋਂ ਹੱਥ ਲਾਉਂਗਾ ਹਿੱਲਣ ਲੱਗ ਜਾਣੀ ਆ ਇਹ। ਚੰਗੀ ਤਰ੍ਹਾਂ ਹਿਲਾ, ਇੱਧਰੋਂ ਇੱਧਰੋਂ ਹਿਲਾ, ਉਰੋਂ ਉਰੋਂ ਹਿਲਾ ਉਰੋਂ। ਦੇਖਿਓ ਬਾਈ, ਜਦੋਂ ਮੈਂ ਇਹਨੂੰ ਹੱਥ ਲਾਉਂਗਾ ਇਹਨੇ ਹਿੱਲਣ ਲੱਗ ਜਾਣਾ। ਟਾਰਜਨ ਆ ਠੀਕ ਆ।
ਸਤਿ ਸ੍ਰੀ ਅਕਾਲ।
ਟੇਢਾ ਕਰਕੇ ਕੈਮਰਾ ਲਾਈ ਰੱਖ, ਤੈਨੂੰ ਕੈਮਰਾ ਬਣਾ ਲੈਣਾ 20 25 ਹਜ਼ਾਰ ਤਨਖਾਹ ਪਾਠੀ ਤੇਰੀ। ਤੈਨੂੰ ਨੌਕਰੀ ਦੀ ਕੀ ਲੋੜ ਆ?
ਬੋਲੀ ਬਹੁਤ ਉੱਚੀ ਜਾਂਦੀ ਆ।
ਜਿਵੇਂ ਕਿ ਤੁਸੀਂ ਹੈਪੀ ਬਰਥਡੇ ਲਵਲੀ।
Happy birthday.
ਉਹ ਦੇਖਿਓ, ਉਹ ਵਲੌਗ ਬਣਾਉਂਦਾ ਵਾ।
ਕੱਲ ਦਾ ਸਦਮੇ 'ਚ ਸੀਗਾ, ਕੱਲ ਸਦਮੇ 'ਚ ਸੀਗਾ ਇਹ।
ਨਹੀਂ ਸਾਲਾ ਬਾਣਾ ਪਾ ਕੇ ਕੋਈ ਬੋਲੀ।
ਕਲੈਬਰੀ ਚੱਕੀ ਯਾਰ ਇਹਨੇ, ਦੇਖ ਲੈ, ਮਾੜੀ ਗੱਲ ਆ ਨਾ ਇਹਦੀ। ਦੱਸ, ਮਾੜੀ ਗੱਲ ਨਹੀਂ ਇਹਦੀ।
ਮਾੜੀ ਗੱਲ ਆ ਓਏ, ਇਹ ਇਗਨੋਰ ਕਰਦਾ, ਇਹ ਇਗਨੋਰ ਕਰਦਾ, ਇਹ ਇਗਨੋਰ ਕਰਦਾ ਵਾ।
ਗੋਗਿਆਨੀ ਵਾਲਾ ਤਾਂ ਕੋਟ ਪਾਈ ਫਿਰਦਾ ਕੁੜੀ ਚੋਦਾ।
ਪਾਠੀ ਹੁਣੀ ਆ ਚੁੱਕੇ ਨੇ।
ਮੇਰਾ ਇਹ ਕੱਲ ਤਾਂ ਸਦਮੇ 'ਚ ਸੀਗਾ ਇਹ।
ਬਾਲਾ ਚੱਕ।
ਉਹ ਕੱਲ ਤਾਂ ਸਦਮੇ 'ਚ ਸੀਗਾ ਮਨਦੀਪ।
ਸਾਲੇ ਚੱਕ ਕੇ ਥੱਲੇ ਮਾਰਾਂ ਢੂਹੀ ਤੋੜੇ। ਤੂੰ ਗੁਲਾਬ ਕਾਹਦੇ ਨਹੀਂ? ਆਹ ਦੇਖੋ, ਜਿਵੇਂ ਦੇਖ ਸਕਦੇ ਹੋ ਤੁਸੀਂ, ਸੁੱਖ ਨਿਧਾਨ ਸੁੱਕਣਾ ਪਾਇਆ ਹੋਇਆ ਵਾ।
ਮੇਥੇ ਨੇ।
ਸੁੱਖ ਨਿਧਾਨ। ਆਹ ਜੁੰਡੀ ਆਈ, ਇਹਦੀ ਛਾਤੀ 'ਚ ਜਦੋਂ ਹੱਥ ਮਾਰਾਂਗੇ ਬਾਜ ਆਊ। ਉਹ ਰਵੀ ਡਮ ਡਮ ਕਰੀ, ਠੀਕ ਆ? ਟੰਗ ਟੰਗ, ਦੇਖ ਸਕਦੇ ਤੁਸੀਂ।
ਅੱਗੇ ਤਾਂ ਬਾਹਲੀ ਛੋਟੀ ਸੀ, ਹੁਣ ਜਿੰਮ ਕਰਨ ਵਾਲੀ ਹੋ।
ਜਿਮ ਲੱਗਿਆ ਜਿਮ ਲੱਗਿਆ।
ਹੁਣ ਇਹ ਜਿੰਮ ਲੱਗਿਆ ਵਾ।
ਐ ਨਾ ਕਿ ਛਾਤੀ ਛੋਟੀ ਆ, ਹੁਣੇ ਵੱਧ ਗਈ।
ਡੋਲਾ ਚੈੱਕ।
13 ਤਰੀਕ ਤੱਕ ਨਾ ਸਰੀਰ ਬਣਾਉਣਾ ਉਹਦਾ।
ਡੋਲਾ ਚੈੱਕ ਕਰ ਇਹਦਾ, ਡੋਲਾ ਡੋਲਾ ਦਿਖਾ ਇਹਦਾ।
ਡੋਲਾ ਚੈੱਕ ਕਰ ਪਾਠੀ।
ਮੈਂ ਫੋਨ ਲਾਇਆ ਸੀਗਾ, ਇਹਦਾ ਨੰਬਰ ਬਲੌਕ ਚ ਪਾਇਆ ਹੋਇਆ, ਮੇਰੇ ਵਾਲਾ ਨਹੀਂ ਪਾਇਆ ਹੋਇਆ।
ਸਪੈਸ਼ਲ ਡੇ ਆ 13 ਤਰੀਕ ਨੂੰ।
ਸਪੈਸ਼ਲ ਡੇ ਆ 13 ਤਰੀਕ ਨੂੰ।
ਤਰੀਕ ਨੂੰ।
ਚਲ ਅੱਜ ਅੱਜ ਅਸੀਂ
ਓਏ ਆਪਾਂ ਉਹ ਤਾਂ ਕੀਤਾ ਨਹੀਂ ਹੈਗਾ। ਓਏ ਆ ਚੱਕ ਤਾਂ ਹੱਥ 'ਚ ਵੀ ਨਹੀਂ ਆਉਂਦੇ ਹੈਗੇ ਡੋਕਲੂ ਜੇ। ਮੇਰਾ ਇਹ ਬਹਿਣ ਵਾਲੇ ਆ। ਚਲੋ ਆਪਾਂ ਹੁਣ ਇਹਨੂੰ ਰੋੜ ਕੇ ਹੀ ਲੈ ਕੇ ਚੱਲਦੇ ਆਂ।
ਉਹ ਵਰਿੰਦਰ ਰਹਿੰਦੇ ਕੀ ਚੈੱਕ ਕਰਾਵਾਂ?
ਕੀ?
ਜਲਦੀ ਆ, ਜਲਦੀ ਆ, ਜਲਦੀ ਆ ਵਰਿੰਦਰ, ਕੀ ਚੈੱਕ ਕਰਾਵਾਂ?
ਆ ਗਿਆ, ਆ ਗਿਆ। ਜੁੰਡੀ।
ਪੈਰ ਤੇ ਮਾਰਿਆ। ਫੜ ਲਿਆ ਸੀਗਾ।
ਬੂਟ ਜਾਣੇ ਪਛਾਣੇ ਲੱਗ ਰਹੀ ਹੈ ਆ। ਹੁਣ ਆਪਾਂ ਬੋਤਲ ਕੱਚ ਦੀ ਜੀ ਜੁੰਡੀ ਦੇ ਸਿਰ 'ਚ ਮਾਰ ਕੇ ਤੋੜ ਕੇ ਦਿਖਾਵਾਂ। ਇਹ ਤਾਂ ਜੁੰਡੀ ਦਾ ਚਾਹ ਰਿਹਾ ਓਏ। ਅਰੇ ਜੇ ਕਿਆ ਹੋ ਗਿਆ?
ਆ ਬੜੇ ਮੂੰਹ ਵਾਲਾ ਪ੍ਰਾਣੀ ਦਿਖਾਓ।
ਚਲੋ ਜੀ, ਆਪਾਂ ਦੇਖ ਸਕਦੇ ਹੋ ਪੂਰੇ ਪੁਰਾਤਨ ਤਰੀਕੇ ਨਾਲ ਆਪਾਂ ਹੁਣ ਗੁਲਾਬ ਦਾ ਫੁੱਲ ਤੋੜ ਚੁੱਕੇ ਆ। ਤੇ ਆ ਆਪਣੇ ਕੋਲ ਹੈਗਾ ਸਿੱਧੇ ਪੱਤਾ, ਆ ਆਪਣੇ ਕੋਲ ਹੈਗਾ ਸਿੱਧਾ ਪੱਤਾ।
ਦੰਦਾਂ ਨਾਲ ਤੋੜਿਆ।
ਓਏ ਜੁੰਡੀ, ਤੈਨੂੰ ਕਿਹਾ ਸੀ ਖਾਸ ਖਾਸ ਲੈ ਕੇ ਆ।
ਉਹ ਮੈਨੂੰ ਲੱਗਿਆ ਤੁਸੀਂ ਕਹਿੰਦੇ ਵੀ ਖਸ ਖਸ ਲੈ ਕੇ ਆਉਂਦੇ ਸੀ।
ਚੱਲ ਆ ਲੈ ਕੇ ਆ 100 ਦੀ ਖਾਸ ਖਾਸ, 50 50 ਕਰੋ। ਆਹ ਸਾਲਾ ਹੈਗਾ, ਆਹ ਦੇਖ 300 ਦਾ ਸਮਾਨ ਆ। 100 ਦੀ ਖਾਸ ਖਾਸ ਲੈ ਕੇ ਆ, ਬਸ ਲੈ ਕੇ ਆ ਜਾਈਏ।
ਖਸ ਖਸ ਤੋਂ ਬਿਨਾਂ ਲਾ ਲੈਂਦੇ।
ਲੌਂਗ ਨਹੀਂ ਚਾਹੀਦੇ।
ਖਾਸ ਖਾਸ ਪਾਈ।
ਨਹੀਂ, ਖਾਸ ਖਾਸ ਸਾਲਾ, ਖਾਸ ਖਾਸ।
ਸਭ ਤੋਂ ਪਹਿਲਾਂ
ਸਾਲਾ ਪੁਰਾਤਨ ਤਰੀਕੇ ਚ ਖਾਸ ਖਾਸ ਸਭ ਤੋਂ ਪਹਿਲਾਂ ਉਹ ਕੀਤੀ ਜਾਂਦੀ ਹੈ।
ਯਾਰ ਤੂੰ ਇਹਨੂੰ ਮੈਨੂੰ ਫੜਾ ਦੇ, ਮੈਂ
ਕੱਲੇ ਕੱਲੇ ਉਹ ਖਾ ਲਓ, ਇਹਨੂੰ ਅੰਦਰ ਨਾ ਲੰਘਾਇਓ।
ਫੜਾ ਦੇ ਯਾਰ।
ਜਾਣਦਾ।
ਸਕੋਰ ਪੈ ਗਈ। ਦੰਦ ਤਾਂ ਉਹਦੇ ਬੰਦ ਆ ਹਲੇ।
ਕਾਦੀ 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 ਲਸਕੋਰ
ਪਾਰਟੀ ਦੇ
ਨਹੀਂ ਹਾਲਾ ਕਿੰਨੇ ਦੇ ਲਿੱਤਾ ਤੈਂ?
ਉਹ ਬੱਸ ਤਾਂ ਆਇਆ, ਤੂੰ ਹੌਟਸਪੌਟ ਔਨ ਕਰਕੇ ਦੇਖ ਲੈ।
ਤੇਰਾ ਵੀ ਨਿਕਲਿਆ ਸੀ ਜਦੋਂ ਟੇਪ ਲਾਈ ਸੀਗੀ ਫਿਰ ਸਾਲਾ।
ਨਹੀਂ, ਟੇਪ ਲਾਈ ਇਹਦੀ। ਪਹਿਲਾਂ ਪਹਿਲਾਂ ਤੇ ਆ ਕੀਤਾ, ਬਾਅਦ ਚ ਕਰਦਾ
ਰਾਹ ਦੇਖੋ ਕੀ ਓਏ।
ਉਹਦੇ ਚ ਆਹ ਸਿੱਧੇ ਪੱਤੇ 'ਚ ਇੱਕ ਚੀਜ਼ ਘਟ ਰਹੀ ਆ, ਇੱਕ ਚੀਜ਼ ਨਹੀਂ ਤਿੰਨ
ਤੇਰੇ ਮੂਰੇ ਹੁਸਨ ਨੀ ਮਾਦਰੀ ਦਾ ਫਿੱਕਾ।
ਤੂੰ ਕਿਵੇਂ ਜਾਣਦਾ ਇਹਨੂੰ ਦੱਸ ਮੈਨੂੰ।
ਚੀਜ਼ਾਂ। ਇੱਕ
ਉਹ ਯਾਰ
ਹੁਣ ਮੈਂ ਅਰਦਾਸ ਕਰਦਾ ਬਾਬਾ ਜੀ ਨੂੰ ਵੀ
ਆਪਣੇ ਕੋਲ ਇੱਕ
ਗੁਜਰਾਤ ਆੜੀ ਆ
ਫਰਿੱਜ
ਹਾਂ ਪ੍ਰਗਟ ਕਰੂ, ਪ੍ਰਗਟ ਕਰ।
ਮੇਰਾ, ਉਹਨੂੰ
ਆਪਣੇ ਕੋਲ ਹੀ ਇੱਕ ਕਾਲੀ ਮਿਰਚ ਨਹੀਂ ਹੈਗੀ।
ਉਦਣੇ ਅਸੀਂ ਉਰੇ ਮੈਗੀ ਬਣਾਈ। ਗੱਲ ਸੁਣ ਪਹਿਲਾਂ, ਪਹਿਲਾਂ ਮੇਰੀ ਗੱਲ ਸੁਣ।
ਉਹ ਯਾਰ ਪਹਿਲਾਂ ਬੋਲਣ ਯਾਰ ਮੈਂ ਅੱਛਾ, ਕਾਲੀ ਮਿਰਚ ਆਪਣੇ ਕੋਲ ਹੈਗੀ ਆ,
ਕਾਲੀ ਮਿਰਚਾਂ ਹੈਗੀਆਂ ਨੇ ਯਾਰ, ਪਹਿਲਾਂ ਮੇਰੀ ਗੱਲ ਸੁਣ। ਲੈਚੀਆਂ ਵੀ ਨੇ।
ਤੂੰ ਪਹਿਲਾਂ ਜੋਲੀ ਦਿਖਾ,
ਲੈਚੀਆਂ ਵੀ ਹੈਗੀਆਂ ਨੇ, ਤੇ ਆਪਣੇ ਕੋਲ ਸਿਰਫ ਇੱਕ ਚੀਜ਼ ਦੀ ਘਾਟ ਆ।
ਹੈ ਨਹੀਂ ਇਹਦੇ, ਹੈ ਨਹੀਂ, ਹੈ ਨਹੀਂ ਇਹਦੇ, ਹੈ ਨਹੀਂ। ਓਏ ਹੈ ਨਹੀਂ ਇਹਦੇ।
ਉਹ ਯਾਰ ਬਲੌਗ
ਖਸ ਖਸ ਲਿਆ।
ਕਿੱਥੇ ਆ?
ਤੇਰੀ ਕਿੱਥੇ ਆ?
ਚੱਲ ਦਿਖਾ।
6 ਹੋ ਗਈਆਂ।
ਕਿੱਥੇ ਆ? ਨਹੀਂ, ਇਹ ਨਹੀਂ ਮੰਨ ਸਕਦਾ।
ਪਾਟੀ ਦੇ ਪਾਟੀ ਦੇ
ਓਏ ਆਪ ਤੂੰ ਵਾੜੀ ਬਿੰਦੀ ਜੀ ਦਿਖਾ ਦਿੰਦਾ।
ਪਾਠੀ ਪਾਠੀ ਓਏ, ਜੋਲੀ ਦਿਖਾ, ਜੋਲੀ
ਹੈਗੀ ਆ ਉਹਦੇ ਸਾਲੇ ਦੀ।
ਚੰਗੀ ਤਰ੍ਹਾਂ ਦੇਖ ਲਈ,
2 ਮਿੰਟ
ਦਿਖਾ,
ਉਹ ਬਹੁਤ ਘੱਟ ਆ ਜਮੀ।
ਖੜੀ, ਉਹ 2 ਮਿੰਟ ਖੜੀ, ਜੌਲੀ ਲੌਕ ਜਾ, ਜੌਲੀ ਲਾ ਲਈਏ।
ਚੰਗੀ ਤਰ੍ਹਾਂ ਦੇਖ ਲਈ,
ਕਾਲੇ ਰੰਗ ਦੀ ਨਹੀਂ।
ਉਹ ਬਹੁਤ ਘੱਟ ਆ ਦੇਖ।
ਓਏ ਆਹ ਤੇ ਲੱਗ ਗਈ ਓਏ।
ਦੀਦੀ
ਚੰਗੀ ਤਰ੍ਹਾਂ ਦੇਖ ਆਹ
ਹੱਥ ਚੱਕ, ਹੱਥ ਚੱਕ। ਕਿਤੇ ਮੇਰੀ ਕੀ ਨਾ ਆਹ ਦੇ, ਐ ਹੁੰਦੀ ਆ ਜੋਲੀ।
ਲੈ ਲੈ, ਦੀਦੀ ਨਹੀਂ।
ਅੰਨਾ ਵਾ,
ਦੋ ਹੋ ਗਈਆਂ ਤੇਰੇ ਤੇ, ਦੋ
ਓ ਜੂੰਡੀ
ਅੰਨਾ ਮਾ ਕੀ ਆ।
ਹੋ ਗਿਆ ਤੇਰੇ ਤੇ, ਦੋ ਹੋ ਗਈਆਂ ਤੇਰੇ ਤੇ।
ਓਏ ਕਵਰ ਨਵਾਂ ਲੈ ਲਿਆ ਓਏ ਇਹਨੇ।
ਹਵਾ ਚੱਲ ਪਈ।
ਪਰਨੇ ਖੁੱਲੀ ਜਾਂਦੇ ਆ ਫੌਜਾਂ ਦੇ। ਆਪਣੇ ਕੋਲ ਖਸ ਖਸ ਦਾ ਵੀ ਹੱਲ ਹੋ ਗਿਆ। ਜੁੰਡੀ ਦੇ ਮੋਬਾਈਲ ਦੇ ਕਵਰ ਚ ਉਹ ਨੇਗੇ 500 ਰੁਪਿਆ ਵਾ, ਆਪਾਂ ਹੁਣ 100 ਦੀ ਖਸ ਖਸ ਲੈ ਕੇ ਆਵਾਂਗੇ।
ਧੱਕਾ ਕਿਹਦਾ
ਆ ਰਵੀ ਕਾ ਘਰ ਆ।
ਨਾ ਛੱਟਣਾ ਨਾ ਵਾ,
ਓਏ ਪਤਾ ਨਹੀਂ ਲੱਗਿਆ ਬਈ।
ਤੂੰ ਅੰਨਾ ਵਾ।
ਕੀ ਕੀ ਓਏ ਕੀ?
ਸਵੇਰੇ ਜਿਹੜੀ ਪੋਸਟ ਪਾਈ ਆ, ਮੈਂ ਪਹਿਲਾਂ ਇੱਕ ਵਾਰੀ ਡਿਲੀਟ
ਹਾਂ
ਪਹਿਲੇ ਭੁਲੇਖੇ ਨਾਲ ਦੂਜੇ ਗਹਿਰੀ ਨੂੰ ਕਰਤੀ ਕਲੈਬ।
ਕਰੀ, ਦੁਬਾਰਾ ਪਾਉਣ ਲੱਗੇ ਮੈਂ ਦੂਜੇ ਕਹਿੰਦੇ ਨੂੰ ਕਲੈਬ ਕਰ, ਕਹਿੰਦਾ ਕਲੈਬ ਨਹੀਂ ਕਰੀ।
ਆਹੋ,
ਮੈਂ ਕਿਹਾ ਤੂੰ ਅੰਨਾ ਵਾ। ਮੈਂ ਦੁਬਾਰਾ ਦੇਖਣਾ ਦੂਜੇ ਨੂੰ ਕਰੀ ਆ।
ਉਹ ਚੱਕੀ ਵੀ ਫਿਰਦਾ ਕਲੈਬ। ਆ ਮੇਰੀ ਬੁੱਗੜੀ ਖੜੀ, ਇਹ ਮੇਰੀ ਜਾਨ ਆਈ, ਤੁਸੀਂ ਦੇਖ ਸਕਦੇ ਹੋ। ਬੜਾ ਪਿਆਰ ਆ ਇਹਦੇ ਨਾਲ ਆਪਾਂ ਨੂੰ। ਜੁੰਡੀ ਬਲੌਗ ਬਣਾਈ ਉੱਧਰੋਂ ਜਾ ਕੇ। ਮੈਂ ਖੜਦਾ ਓ
ਆ ਫੜ ਕੇ ਰੱਖ।
ਚੌੜੀ ਓਏ,
ਚੈੱਕ ਕਰ।
ਉਧਰ ਨੂੰ ਲੈ ਕੇ ਜਾ।
ਇੱਥੇ ਆ ਕੇ ਮੈਂ ਧਿਆਨ ਰੱਖੀ ਜਾਂਦਾ।
ਪਰੇ ਹੋ ਜਾ, ਪਰੇ ਹੋ ਜਾ। ਆ ਮੇਰੀ ਜਾਨ ਆਈ। ਗੰਦੀ ਕਾਹਤੋਂ ਹੋ ਗਈ ਤੂੰ? ਤੈਨੂੰ ਧੋ ਕੇ ਲਿਆਵਾਂਗੇ, ਚੱਲ ਕੱਲ ਨੂੰ, ਕੋਈ ਨਹੀਂ। ਆ ਚਾਬੀ ਲੈ ਕੇ ਆ ਗਿਆ ਰਵੀ, ਚਾਬੀ ਲੈ ਕੇ ਆ ਗਿਆ।
ਆ ਚਾਬੀ ਆ ਜੀ, ਆ ਚਾਬੀ ਆ ਜੀ।
ਇਹਨੂੰ ਮਨਦੀਪ ਤੂੰ ਖੋਲ ਆ ਕੇ।
ਦੱਸ ਯਾਰ, ਕੀ ਹੋ ਗਿਆ?
ਗੱਲ ਹੋ ਗਈ ਕੋਈ।
ਰਾਤ ਸੀ।
ਇਹ ਜਣਾ ਖਾਣਾ ਬੰਦਾ ਰਵੀ ਵੀ ਖੋਲ ਸਕਦਾ, ਮੈਨੂੰ ਪਤਾ ਵਾ। ਪਾਟੀ ਨੂੰ ਖੋਲਣ ਤੇ ਪਾਟੀ ਤੂੰ ਖੋਲ।
ਲੈ ਮੈਂ ਖੋਲਣਾ।
ਨਹੀਂ, ਇਹ ਹੁਣ ਗੈਰੀ ਵੀ ਖੋਲ, ਨਹੀਂ ਗੈਰੀ ਰਵੀ ਖੋਲ ਕੇ ਦਿਖਾ ਤੂੰ ਇਹਨੂੰ। ਹਾਂ, ਰਵੀ ਖੋਲ ਸਕਦਾ ਤੇ ਇੱਕ ਮੈਂ
ਮੈਨੂੰ ਵੀ, ਮੈਂ ਵੀ ਟਰਾਈ ਕਰੂ, ਖੜ ਜਾ।
ਤੇ ਜੁੰਡੀ ਵੀ ਟਰਾਈ ਕਰੂ।
ਨਾ ਮੈਂ ਵੀ ਖੋਲ ਲਿਆ। ਲੈ ਆ ਦੇਖ ਯਾਰ, ਮੈਂ ਵੀ ਖੋਲ ਸਕਦਾ।
ਮੈਂ ਖੋਲਦਾ, ਮੈਂ ਖੋਲਦਾ, ਪਰੇ ਹੋ।
ਪਿੱਛੇ ਪਿੱਛੇ ਲੈ ਗਿਆ, ਪਿੱਛੇ ਲੈ ਗਿਆ। ਇਹ ਟਾਰਜਨ ਆਈ, ਇਹਨੂੰ ਬਸ ਬੰਦੇ ਉਹ ਕਰਦੇ ਆ।
ਫਿੰਗਰਪ੍ਰਿੰਟ ਲੱਗਦੇ ਆ ਇੱਥੇ ਤੇ।
ਹਾਂ, ਫਿੰਗਰਪ੍ਰਿੰਟ ਲੱਗਦਾ ਆ, ਦੇਖੋ। ਟੂੜੂ ਟੂੜੂ। ਮੈਂ 4-5 ਦਿਨਾਂ ਬਾਅਦ ਸਟਾਰਟ ਕੀਤੀ, ਕੱਲ ਤੇਰੀ
ਇਹ
ਟਾਰਜਨ, ਟਾਰਜਨ।
ਮੋਟੇ।
ਬੜਾ ਮੂੰਹ, ਛੋਟਾ ਮੂੰਹ, ਇਹ ਬੜਾ ਊ ਆ।
ਟਾਰਜਨ ਤੈਨੂੰ ਤਾਂ ਕਿਹਾ ਵਾ, ਗਲਤੀ ਨਾਲ ਵੱਜ ਜਾਂਦਾ ਵਾ। ਡੰਡ ਮਾਰ ਵੀ, ਡੰਡ ਮਾਰ, ਡੰਡ ਮਾਰ, ਡੰਡ ਤੋੜ ਨਾ ਦੇਈ ਥੱਲੇ ਹੱਟ ਕੇ। ਜੁੰਡੀ ਆ ਖਸ ਖਸ ਲੈਣ ਚੱਲੀਏ।
ਸ਼ਰਟ ਲੈ ਆਈਏ ਨੇ ਕਿ ਖਾਸ ਖਾ ਲੈਣ। ਇਹ ਤੇ ਨਿੰਜਾ ਆਉਂਦਾ। ਕੱਲੇ ਨੂੰ ਛੱਡ ਕੇ ਚਲੇ ਗਏ।
ਚਲਾ ਯਾਰ, ਤੇ ਹੈਗੀ ਆ ਦੁਕਾਨ, ਆ ਜਾ।
ਉਹ ਤਾਂ ਇੱਧਰ ਨੂੰ ਗਏ ਆ।
ਇਹ ਕਹਿੰਦਾ ਤੇ ਉਹ ਲੈਣ ਚੱਲੀ ਗਏ।
ਹਾਂ
ਬਾਬਾ ਕਹਿੰਦਾ ਯਾਰ, ਮੈਂ ਕਿਹਾ ਬਾਬਾ ਜੀ 20 ਰੁਪਏ ਦੇ ਬਦਾਮ ਪਾ ਦਿਓ, 20 ਦੀ ਖਸਖਸ, 20 ਦੀ ਉਹ।
ਹਾਂ,
ਮੈਂ ਕਿਹਾ ਬਸ ਥੋੜੀ ਥੋੜੀ ਪਾਏ ਹੋਈ ਤਾਂ ਮੱਥਾ ਹੀ ਟੇਕ।
ਕਿਹੜੀ ਦੁਕਾਨ ਤੇ ਗਏ ਆ ਓਏ?
ਹੋਰ ਸਾਹਮਣੇ ਦੁਕਾਨ ਹੈਗੀ।
ਉੱਧਰ ਗਏ ਆ ਯਾਰ। ਸਾਨੂੰ ਪਤਾ ਲੱਗ ਗਿਆ ਕਿੱਧਰ ਗਏ ਨੇ ਉਹ, ਹੁਣ ਅਸੀਂ ਭੱਜ ਗਏ। ਛੱਡ ਕੇ ਗਿਆ ਸੀ। ਹੈ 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 ਹੈ
ਕੜਾ ਮਾਰਿਆ ਓਏ।
ਜੁੰਡੀ ਵੀ ਛੱਡ ਕੇ ਗਿਆ ਸੀ। ਹੈ 100 ਦੀ ਹੈ ਸਾਲਾ, 100 ਦੀ ਲਿਆਉਣੀ।
50 ਦੀ ਸਾਲਿਆ, 50 ਦੀ ਆ ਬਹੁਤ ਆਪਾਂ ਨੂੰ।
100 ਦੀ ਲਿਆ।
ਅੱਗੇ ਵਾਲਾ 20 ਦੀ ਲੈਂਦੇ ਆ, ਅੱਗੇ ਵਾਲਾ 20 ਦੀ ਲੈਂਦੇ ਆ।
ਉਹ ਨਹੀਂ, 100 ਦੀ ਸਾਲਾ ਕਿਉਂ 50 ਦੀ ਲੈ ਕੇ ਆਉਣਾ ਨਾ ਅੱਗੇ। ਅੱਜ ਖਾ ਖਾ ਮੈਂ ਲੈ ਕੇ 100 ਦੀ ਲੈਨੇ ਆ।
ਜਾ ਤੂੰ ਲੈ, ਮੈਂ ਪੇਮੈਂਟ ਕਰਦਾ।
ਦੇ ਨਹੀਂ ਨਾਲ ਚਾਹੀਦਾ।
ਜਾ ਤੂੰ ਲੈ, ਮੈਂ ਪੇਮੈਂਟ ਕਰਦਾ, ਮੈਂ ਆਨਲਾਈਨ ਕਰਦਾ ਪੇਮੈਂਟ। ਉਹ ਗਾ ਸ਼ਰਟ ਮਾਰ ਦੇਣੀ, ਸ਼ਰਟ ਮਾਰ ਦੇਣੀ।
ਚੱਲ ਫਿਰ 100 ਦੀ। ਹਲ ਮੰਦੀ ਫੜੀ।
ਸਾਲਾ ਧੋਖੇ ਬਾਅਦ ਧੋਖਾ ਦੇ ਗਿਆ, ਉਹ ਵੀ ਗਿਆ।
ਸਾਡੇ ਨਾਲ ਫੇਰ ਧੋਖਾ ਹੋ ਗਿਆ।
ਆਪਾਂ ਫੇਰ ਆਏ ਦੁਬਾਰਾ, ਫੇਰ
50 ਦੀ ਖਾਸ ਖਾਸ ਵਾਲੇ ਨੂੰ 100 ਦੀ ਕਿਹਾ ਸੀ, 50 ਦੀ ਲਿਆ।
ਦੁਬਾਰਾ ਫੇਰ ਧੋਖਾ ਹੋ ਗਿਆ। ਓਹੋ,
ਅਸੀਂ ਇੰਨਾ ਭੱਜ ਕੇ ਆਏ। ਬਹਿ ਕੇ ਚੱਲਦੇ ਆ। ਜੁੰਡੀ ਕਿੱਥੇ ਗਿਆ ਹੈ?
ਤੂੰ ਬਚ ਗਿਆ ਜਿਹੜਾ ਤੂੰ ਮੋਟਰ ਮੋੜ ਲਿਆ। ਤੂੰ ਬਚ ਗਿਆ ਅੱਜ ਜਿਹੜਾ ਤੂੰ ਮੋਟਰ।
ਖੜੀ ਸਾਹ ਲੈ ਲੈਣ ਦੇ
ਓਏ, ਉੱਤੇ ਪੈ ਗਿਆ।
ਆਪਣੇ ਕੋਲ।
ਓਏ
ਓਏ ਇੱਧਰ ਕਰ, ਕੋਲੇ ਜੇ ਨੂੰ ਲੈ ਕੇ ਆ ਥੋੜਾ ਕੈਮਰਾ।
ਓਏ, ਸਾਡੇ ਤੋਂ ਬਹੁਤੇ ਨਾਲ ਦੇ।
ਆ ਠੀਕ ਆ ਨਾ? ਆ ਆਪਣੇ ਕੋਲ ਸਭ ਤੋਂ ਪਹਿਲਾਂ ਹੈਗੀ ਆ ਖਾਸ ਖਾਸ।
ਦਾ ਲੱਗ ਗਿਆ ਇੱਧਰ, ਦਾ ਲੱਗ ਗਿਆ, ਦਾ ਲੱਗ ਗਿਆ ਇੱਧਰ।
ਅੱਛਾ ਕੋਈ ਆਪਾਂ ਹੁਣ ਪਾਉਣ ਲੱਗਿਆ ਖਾਸ ਖਾਸ।
ਬਾਬਾ ਜੀ ਧੋ ਲਿਆ ਸੀ ਨਹਿਰਾ?
ਹਾਂ ਹਾਂ ਧੋਤਾ ਹੋਇਆ,
ਦੇਖ ਲਾ,
ਗਿੱਲਾ ਗਿੱਲਾ ਦੀਂਦਾ ਨਹੀਂ ਤੈਨੂੰ।
ਉਹ ਤਾਂ ਦੁਬਾਰੇ ਹੱਥ ਮਾਰਦਾ ਛੱਡ ਦੇ।
ਤੇ ਆਪਣੇ ਕੋਲ ਹੁਣ ਆ ਗਏ ਜੀ ਮਗਜ। ਹੁਣ ਆਪਣੇ ਕੋਲ ਮਗਜ ਆ ਗਏ, ਉੱਪੋਂ ਦੇ ਦਿਖਾ ਪਾਉਂਦੇ ਸੀ। ਚੱਕੋ ਜੀ, ਪਾਤੇ ਆਪਾਂ ਪਾਈਆ ਮਗਜ।
ਚੱਕੋ ਪਰੌਂਠਾ।
ਤੇ ਹੁਣ ਆਪਣੇ ਕੋਲ ਆ ਗਏ ਖਜ਼ਾਨੇ।
ਕੋਈ ਲੀਕ ਨਾ।
ਧੋ ਕੇ ਮੈਨੂੰ ਫੜਾ ਦੀ, ਮੈਂ ਇੱਕ ਹੋਰ ਸਨੈਪ ਵੀ ਪਾਉਣੀ ਹੈ।
ਆਹ ਦੇਖੋ ਸਰ।
ਤੋੜਤਾ ਸਾਲਾ।
ਆ ਲੈ ਆ ਲੈ ਆ ਲੈ, ਇੱਧਰ ਦਿਖਾ ਹੁਣ। ਤੇ ਆਪਣੇ ਕੋਲ ਹੁਣ ਆ ਗਈ ਜੀ, ਇੱਧਰ ਕੋਲੇ ਲੈ ਕੇ ਆ।
ਕੋਲੇ ਹੀ ਆ।
ਆਪਣੇ ਕੋਲੇ ਹੈਗੇ ਹੁਣ ਬਦਾਮ, ਕਾਜੂ ਤੇ ਵਿੱਚ ਇਹਦੇ ਅਖਰੋਟ ਆਈ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਇਹ 'ਚ ਅਖਰੋਟ, ਕਾਜੂ, ਬਦਾਮ ਸਾਰਾ ਕੁਝ ਸਿੱਟਣ ਲੱਗੇ ਆ।
ਐਵੇਂ ਨਹੀਂ ਲਿਫਾਫੇ ਵਾਂਗੂ ਆ ਛੱਟਾਂ ਥੱਲੇ ਨੂੰ ਲਿਫਾਫੇ ਤੋਂ।
ਹੈ ਹੈ
ਹਾਂ,
ਓਹੋ, ਵਿੱਚ ਗੁਲਾਬ ਦਾ ਫੁੱਲ ਬਿਨਾਂ ਧੋਤੇ ਚਲੇ ਗਿਆ। ਕੋਈ ਨਹੀਂ, ਆਪਾਂ ਕੱਢ ਸਕਦੇ ਹਾਂ। ਇਹ ਗਿਆ ਉੱਪਰ। ਇੱਧਰ ਦਿਖਾ ਦੇ ਹੁਣ ਇੱਧਰ ਸਮਾਨ ਸਾਰਾ ਦੇਖ ਸਕਦੇ ਹੋ ਹੁਣ ਤੁਸੀਂ। ਆਪਾਂ ਸਾਰਾ ਕੁਝ ਮਿਕਸ ਕਰਤਾ ਇਹਦੇ ਵਿੱਚ।
ਮੈਂ ਤਾਂ ਥੱਲੇ ਚਾਰਜ ਲਾਇਆ ਹੋਇਆ ਸੀ।
ਹੁਣ ਲੱਗ ਰਿਹਾ ਰਗੜਾ ਥੋੜਾ, ਆਪਾਂ ਵਿੱਚ ਪਾਣੀ ਪਾ ਦਈਏ।
ਐਵੇਂ ਮੇਰਾ ਫੋਨ ਕਿੱਥੇ ਆ ਦੂਜਾ?
ਆ ਬਾਲਟੀ ਦਾ ਪਰੇ ਕਰ, ਉਹ ਬਾਲਟੀ ਵਿੱਚ ਆਉਂਦੀ ਹੈ, ਬਾਲਟੀ ਪਰੇ ਕਰ।
ਚਾਰਜ ਲਾਇਆ ਸੀ ਮੈਨੂੰ ਵੱਡਾ ਫੋਨ ਤੇ ਉਹ ਨਹੀਂ ਚਾਰਜ ਲੱਗਿਆ।
ਉੱਤੇ ਨੂੰ ਕਰ ਥੋੜਾ ਜਿਹਾ, ਬੱਦਲ ਦੇ ਵਿੱਚ ਆਉਣ ਦੇ। ਹਾਂ।
ਤੇਰਾ ਮੂੰਹ ਨਾ ਲਿਆ ਦਿੰਦੇ ਵਿੱਚ।
ਖਰਚਾ ਘੁੱਟ ਕੰਮ
ਫੋਨ ਵੀ ਫੜ ਕੇ ਰੱਖ
ਫੁੱਲ ਛੱਡ ਫੁੱਲਾਂ ਵਾਲਾ ਬਾਗ ਲੱਗੀ ਜਾਵੇ ਮੱਥੇ ਤੇ ਲਾ ਲਿਆ।
ਦੇਖ ਫਿਰ ਕੀ ਕਹਿੰਦਾ।
ਓਏ ਇੱਕ ਭੂਤ ਵਾਲਾ ਬਲੌਗ ਬਣਾ, ਭੂਤ ਵਾਲਾ।
ਪਾਣੀ ਪਾ ਲਾ ਬਾਬਾ ਹੋਰ।
ਨਾ, ਦੱਸੀ ਦਾ ਨਹੀਂ ਹੁੰਦਾ ਹਾਲਾ ਕਿੰਨੀ ਇਨਕਮ ਆਉਂਦੀ।
ਪਾਣੀ ਪਾ ਓਏ। ਸੁਣਦਾ ਕਦੇ ਪਾਣੀ ਪਾ ਦੇ।
ਸਲੋ ਸਲੋ ਸਲੋ।
ਚਲ ਆਈ ਹੈ
ਲੈ ਲੈ
ਦੱਸ
ਆ ਜਾ ਕਾਹਦੇ ਤੂੰ ਕੋਈ ਚੱਲ ਲੈ ਕੇ ਕਾਹਦੇ ਗਈ ਫਿਰ?
ਤੂੰ ਲਿਆ।
ਫੜਾ ਅੰਦਰ ਰਾਤ ਹੀ ਜਾਂ ਤਾਂ ਲੱਕ ਨਾਲ ਬੰਨ ਲਿਆ ਵੱਡਾ ਵੱਡਾ ਨੇ ਗਲਤੀ
ਜਾਂਦਾ ਨਹੀਂ
ਬਾਟਾ ਵੀ ਨਹੀਂ ਫਿਰਦਾ ਲੱਕ ਨਾਲ।
ਹੁਣ ਇਹਨੂੰ ਬੱਟ ਨਹੀਂ ਲੱਭਦਾ।
ਉੱਠ।
ਜਨਮਾਂ ਜਨਮਾਂ ਦੀ ਮਿੱਟੀ ਲੱਗੀ।
ਸਰਦਾਈ ਲਗਭਗ ਲਗਭਗ ਤਿਆਰ ਆ।
ਸਾਲਾ ਬਕਵਾਸ ਕਰਨ ਲੱਗ ਜਾਂਦਾ ਵਾ।
ਕਿਹਨੂੰ, ਮੈਨੂੰ ਕਹਿਣਾ?
ਉਹ ਵੀ ਤੂੰ ਵੱਢਾਂਗੇ ਅਸੀਂ ਵੱਢੇ।
ਅੱਛਾ, ਉਹੀ ਤਾਂ ਗੱਲ ਆ। ਲਗਭਗ ਆਪਣੀ ਉਹ ਤਿਆਰ ਹੋਈ ਪਈ ਆ। 2 ਮਿੰਟ ਖੜ, ਉੱਧਰ ਕੀ ਦਿਖਾਉਣਾ ਆਪਾਂ ਵਿੱਚ ਜੀ।
ਗਰੋਬ ਸਿੰਘ ਤੇਰੇ ਸਾਹਮਣੇ ਬੈਠੇ ਆ।
ਚਕੋਆ ਥੋੜਾ ਪਾਣੀ ਪਾਇਆ ਹੋਰ।
ਇੱਧਰ ਗੁਰਬਾਬ ਸਿੰਘ ਨੇ ਬਣਾ ਗਾਈ ਮਿਲਣਾ ਤੈਨੂੰ ਹੋਰ ਆਪਦੇ ਗੁਰੂ ਸਾਹਿਬ ਜੀ ਬਣਾ ਦੇ।
ਦੇਖੋ ਜਮਾਂ ਹੀ ਮਲਾਈ ਬਣ ਗਏ ਕਾਜੂ ਬਦਾਮ ਇਹਦੇ 'ਚ, ਪਤਾ ਹੀ ਨਹੀਂ ਲੱਗਦਾ ਵੀ ਇਹ 'ਚ ਕਾਜੂ ਬਦਾਮ ਸੀਗੇ। ਕੋਈ ਕਹਿ ਨਹੀਂ ਸਕਦਾ ਇਹਦੇ 'ਚ ਕਾਜੂ ਬਦਾਮ ਸੀਗੇ।
ਇੱਥੇ ਅਨਪੜ੍ਹ ਦਾ ਕਰ ਦਿੰਦਾ।
ਆ ਰਵੀ ਹੁਣਾਂ ਦਾ ਘਰ ਆਈ, ਆਹ ਮੁੰਡੇ ਦਾ ਘਰ ਆਈ। ਇਹਨੂੰ ਤਾਂ ਤੁਸੀਂ ਜਾਣਦੇ ਹੀ ਹੋਣਾ ਜੀ, ਇਹਨੂੰ ਤਾਂ ਤੁਸੀਂ ਜਾਣਦੇ ਹੀ ਹੋਣਾ ਜੀ।
ਤੂੰ ਸੁੱਕਾ ਲਵਾ ਕੌਲੀ ਉੱਤੇ ਨੂੰ ਭਰਨੀ ਆ ਸਿਰਦਾ ਹੀ ਟੋਰੀ ਵਾਲੇ ਬਣਾ ਜੁੜਦੀ ਨਹੀਂ ਡਾਦਾ ਇਹ ਵੀ ਉਹ ਲੰਡੀ ਯਾਰ ਦਿੰਦਾ ਉਹ।
ਸਾਰਾ ਕੁਝ ਤਿਆਰ ਹੋਇਆ ਪਿਆ, ਬਸ ਹੁਣ ਘਾਟ ਹੈਗੀ ਆ ਸਿਰਫ ਛਾਣੇ ਦੀ। ਬਸ ਚੁੱਕਿਆ ਜੀ, ਬਾਟਾ ਵੀ ਆ ਚੁੱਕਿਆ। ਹੁਣ ਦੇਖ ਸਕਦੇ ਹੋ ਤੁਸੀਂ, ਪੂਰੀ ਪ੍ਰੋਸੈਸਿੰਗ ਦਿਖਾਵਾਂਗੇ ਤੁਹਾਨੂੰ ਤਿਆਰ ਹੁੰਦੀ। ਤਿਆਰ
ਮੈਂ ਤਾਂ ਪੀ ਲੂੰਗਾ।
ਤੈਨੂੰ ਪਿਲਾਉਣੀ ਨਹੀਂ ਅਸੀਂ ਫੁੱਕੀ।
ਮੈਨੂੰ ਆਹ ਬਹੁਤ
ਲੋ ਵੀ ਮਿੱਤਰੋ, ਆਪਣੇ ਕੋਲ ਆ ਗਈ ਹੁਣ ਖੰਡ। ਆਪਾਂ ਵਰਤਦੇ ਨਹੀਂ ਹੈਗੇ ਆਪਾਂ, ਕਿਉਂਕਿ ਪੁਰਾਤਨ ਮਰਿਆਦਾ ਦੇ ਰਹਿਤ ਆਪਾਂ ਸ਼ੱਕਰ ਹੀ ਵਰਤਦੇ ਹਾਂ। ਰਵੀ ਉੱਤੇ ਇਹਦੇ ਸ਼ੱਕਰ ਪਾਊ ਪਹਿਲਾਂ।
ਖੜ ਜਾ,
ਰਵੀ
ਮਿਰਚ ਨੂੰ ਤਾਂ ਕਰ ਦੇ ਨਾ ਗਾਣੀ ਨਹੀਂ
ਕਾਲਾ ਕਾਲਾ।
ਪੂਰੀ ਪ੍ਰੋਸੈਸਿੰਗ ਦੇਖ ਸਕਦੇ ਹੋ ਤੁਸੀਂ, ਘਰੇ ਜਿਵੇਂ ਮਰਜ਼ੀ ਤੁਸੀਂ ਆਰਾਮ ਨਾਲ ਬਣਾ ਸਕਦੇ ਹੋ।
ਪਾਣੀ ਕਿੰਨੀ ਕੁ ਪਾਵਾਂ?
ਇਹ ਕੋਈ ਹਲਦੀ ਨਹੀਂ ਹੈਗੀ, ਇਹ ਕੋਈ ਪਤੀਸਾ ਨਹੀਂ ਹੈਗਾ, ਇਹ ਹੈਗੀ ਆ ਸ਼ੱਕਰ।
ਬਹੁਤ ਆ।
ਦੇਖ ਸਕਦੇ ਹੋ ਤੁਸੀਂ, ਚਾਹ ਵਰਗਾ ਰੰਗ ਨਿਕਲਿਆ ਸਰਦਾਈ ਦਾ।
ਆ ਮਲਮਲ ਦਾ ਪੱਕਾ ਕੱਪੜਾ ਕਿ ਨਹੀਂ? ਹੂੰ
ਮਲਮਲ ਦਾ ਕੱਪੜਾ ਹੀ ਤੁਸੀਂ ਇਹਦੇ 'ਚ ਵਰਤ ਸਕਦੇ ਹੋ ਜ਼ਿਆਦਾਤਰ। ਮਤਲਬ ਅਸੀਂ ਮਲਮਲ ਦਾ ਕੱਪੜਾ ਹੀ ਪ੍ਰੈਫਰ ਕਰਦੇ ਹਾਂ।
ਮਜ਼ਾ ਹੀ ਮਿਲਿਆ ਇਹ ਪਹਿਲਾਂ ਸਰੋਪੇ ਫੜ ਫੜ ਵਰਤਦੇ ਸੀਗੇ।
ਮੱਖੀ ਆ ਗਈ, ਮੱਖੀ ਆਪਾਂ ਉੱਤੇ ਜਮਾ ਹੀ ਨਹੀਂ ਬੈਠਣ ਦੇਣੀ ਹੈਗੀ, ਕਿਉਂਕਿ ਮਿਹਨਤ ਅਸੀਂ ਕੀਤੀ ਆ, ਫਲ ਇਹ ਲੈ ਕੇ ਜਾਵੇ, ਇਹੀ ਹੋਣ ਨਹੀਂ ਦੇਣਾ।
ਬੰਦੇ ਵਾਲੇ ਨੂੰ ਕੋਈ ਐਵੇਂ ਬਿਮਾਰ ਹੋ ਜਾਣਾ ਨਹੀਂ।
ਕਿਉਂ ਗਵਾ ਦਿੰਦੇ ਸਾਲਾ ਲੱਗਦਾ
ਤਾਂ ਹੀ ਉਹਨੂੰ ਕੋਲੇ ਨਹੀਂ ਲੈ ਕੇ ਗਏ।
ਅਸੀਂ ਤਾਂ ਪਹਿਲਾਂ ਕਿਹਾ ਵੀ ਤੂੰ ਉੱਤਰ ਜਾ।
ਆਹ।
ਉਹ ਥੱਲੇ।
ਸ਼ੱਕਰ
ਜਲਦੀ ਸਾਣਾ ਤੇ ਬਾਟਾ ਧੋ ਕੇ ਲਿਆਓ।
ਛਾਣਾ ਨਾ ਪਾੜ ਦੀ ਹੁੰਦਾ ਘੁੱਟ ਘੁੱਟ ਕੇ
ਰੰਗ ਜਾਏ ਲਾਲ ਹੋਏ। ਆਪਾਂ ਖੰਡ ਨਹੀਂ ਪ੍ਰੈਫਰ ਕਰਦੇ ਜੀ, ਆਪਾਂ ਸਿਰਫ ਸ਼ੱਕਰ ਪ੍ਰੈਫਰ ਕਰਦੇ ਹਾਂ, ਤਾਂ ਕਰਕੇ ਰੰਗ ਇਹਦਾ ਇਦਾਂ ਜੈਲੋ ਜੈਲੋ।
ਇਹ ਕਿਉਂਕਿ ਇਹ ਨੈਚੁਰਲ ਉਹ ਆ ਮਿੱਠਾ।
ਹਾਂ, ਨੈਚੁਰਲ ਮਿੱਠਾ। ਖੰਡ ਜਿਹੜੀ ਹੁੰਦੀ ਆ ਕੈਮੀਕਲਾਂ ਨਾਲ।
ਹਲੇ ਸਾਨੂੰ ਸ਼ੱਕਰ ਮਿਲ ਗਈ, ਨਹੀਂ ਇਹ ਤਾਂ ਗੰਨਾ ਪੱਟ ਕੇ ਲਿਆਉਣ ਲੱਗੇ ਸੀਗੇ।
ਹੋਰ ਗੰਨਾ।
ਨੈਚੁਰਲ।
ਉਰੇ ਫਿਰ ਗੰਨੇ ਦਾ ਰਸ ਕੱਢ ਕੇ ਉਰੇ ਸ਼ੱਕਰ ਬਣਾਉਣੀ ਸੀ ਪਹਿਲਾਂ।
ਹਾਂ।
ਕੋਲ ਦਾ ਵਿੱਚ।
ਜੇ ਹੁਣ ਇਹ ਸਾਨੂੰ ਥੋੜਾ ਰੰਗ ਇਹਦਾ ਜ਼ਿਆਦਾ ਜੈਲੋਇਸ਼ ਲੱਗਿਆ, ਥੋੜਾ ਹੀ ਇਹਨੂੰ ਡਾਰਕ ਕਰਨਾ ਹੋਇਆ ਤੇ ਆਹ ਮੁੰਡੇ ਦੇ ਹੱਥ ਵਿੱਚ ਘਲਾਵਾਂਗੇ।
ਸਾਲਾ ਕੀ ਕਲਾ ਹੁੰਦੀ ਆ ਇਹ?
ਕੜਾ ਕੜਾ ਹੁੰਦੀ ਆ ਕੜਾ।
ਖੜਾ ਆਏ ਜੈਲਸ ਜੈਲਸ।
ਕੱਟ ਕੇ ਨਾ ਦਵੇ ਹੋਰ ਕਿਤੇ।
ਬਾਲਟੀ ਪੂਰੀ ਭਰ ਗਈ ਆ ਆਪਣੀ, ਮਤਲਬ ਹਲੇ ਵੀ ਇਹ ਇੰਨਾ ਕੁ ਜ਼ਿਆਦਾ ਆਪਣੇ ਕੋਲ ਸਿੱਧਾ ਪੱਤਾ ਸੀਗਾ, ਪੂਰੀ ਗਾੜੀ ਗਾੜੀ ਸਰਦਾਈ ਲੱਗੀ ਹੋਈ ਆ ਜੀ।
31 ਚੋਂ 30 ਨਾ ਰਹਿ ਜਾਵੇ।
29 ਰਹਿ ਜਾਣਾ।
ਇਦਾਂ ਨਿਚੋੜ, ਚੰਗੀ ਤਰ੍ਹਾਂ ਨਿਚੋੜਨੀ ਆ ਜੀ। ਉਹ ਤੋਂ ਬਾਅਦ
ਛਾਣਾ ਨਾ ਪਾੜਦੀ।
ਛਾਣਾ ਨਾ ਪਾੜ ਦੀ।
ਇੱਕ ਵਾਰ ਹੋਰ
ਐਡ ਬਣਾਵਾਂਗੇ ਕੱਲ ਨੂੰ, ਡਿਸਪਲਿਨ ਦੇ ਨੰਬਰ ਘਟਾਵਾਂਗੇ।
ਡਰੋਨ ਸ਼ੋਟ ਆ ਓਏ ਰਵੀ,
ਨਹੀਂ, ਫੇਰ ਨਹੀਂ ਲੈ ਕੇ ਆਣਾ ਜੀ ਉਹ।
ਨਹੀਂ ਲੈ ਕੇ ਚੱਲਾਂਗੇ। ਤੇਰਾ ਡੈਡੀ ਪੁੱਛ ਲੈ, ਦੇ ਦੂ ਤੈਨੂੰ। ਬੀਬੀ ਨੂੰ ਪੁੱਛ ਲਾ, ਉਹਨੇ ਕਹਿਣਾ।
ਡਰੋਨ ਸ਼ੋਟ ਵਿੱਚ ਦੀ ਨਿਕਲ ਗਿਆ।
ਡਰੋਨ ਆ ਕਹਿ ਜਿਹੜਾ ਜੋ ਛਾਣੇ ਵਿੱਚ ਦੀ ਲੰਘ ਗਿਆ।
ਓਏ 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 ਓਏ।
ਲੈ ਡਰੋਨ ਆ ਤੇ ਵੱਜਿਆ। ਹਟੀ ਬਸ ਲਾਵੇ ਗੋਡੇ ਤੇ ਮਾਰ ਸਾਲੇ।
ਉਹ ਵੀ ਮਿੱਤਰੋ ਆਪਣੀ ਸਰਦਾਈ ਬਣ ਕੇ ਤਿਆਰ ਆ। ਹੁਣ ਆਪਾਂ ਇਹ ਤੇ ਗਲਾਸਾਂ 'ਚ ਪਾ ਕੇ ਛਕਾਂਗੇ, ਕਿਉਂਕਿ ਸਾਡੇ ਕੋਲ ਸਰਬਲੋ ਦਾ ਬਾਟਾ ਸਿਰਫ ਇੱਕ ਹੀ ਆ ਜਿਹਦੇ ਨਾਲ
ਡਿੱਗੀ ਦਾ ਫੇਰ
ਹੁਣ ਆਪਾਂ ਹੋ ਜਾਣਾ।
ਅਸੀਂ ਵਰਤਾਵਾ ਕਰਦੇ ਆ। ਹੁਣ ਤੁਹਾਨੂੰ ਆਪਾਂ ਸਰਦਾਈ ਛਕ ਕੇ ਦਿਖਾਉਣੇ ਆ।
ਲੋ ਵੀਰੇ ਆਈਫੋਨ।
ਕੱਢ ਲਾ ਆਪਣਾ ਵਰਤਾਰਾ ਅੱਡ ਕੱਢ ਲਾ।
ਰਵੀ ਦਾ ਬਾਟੇ ਨੂੰ ਬਾਹਰ ਨੂੰ ਰਵੀ।
ਮੈਂ ਤਾਂ ਬਾਲਟੀ ਨੂੰ ਮੂੰਹ ਲਾਉਣਾ ਅੱਜ।
ਉਹ ਆ ਮਿੱਠਾ ਮਿੱਠਾ ਥੋੜਾ ਜਿਹਾ ਘੱਟ ਆ ਤੇ ਲੈਚੀਆਂ
ਰਾਤ ਬਾਹਲੀ ਕਮਜ਼ੋਰੀ ਆ ਗਈ।
45 ਮਿੰਟ ਲੱਗ ਗਏ ਰਾਤ।
ਦਾ ਸਵਾਦ ਹੈ ਨਹੀਂ।
ਓ ਕਾਲੇ।
ਕਾਲ ਫੌਜੋ ਨਿਆਲ ਬਰ ਨਿਆਲ, ਲੋਹੇ ਦਾ ਬਾਟਾ ਸਰਬਲੋ ਦਾ ਵਿੱਚ ਕੱਲਾ ਹੀ ਯੋਧਾ ਮੈਦਾਨ 'ਚ ਭੱਜਿਆ ਫਿਰਦਾ। ਓਏ ਜੂਡੀ ਪਾਟੀ ਫੜੀ ਇਹਨੂੰ ਭੈਣ ਤੇਰੀ।
ਵੱਜ ਕੇ ਤਾਂ ਐ ਗਿਆ ਸੀਗਾ ਜਿਵੇਂ ਅੱਜ ਹੀ ਸੁੱਟ ਦੂਗਾ।
ਓਏ ਜਿੱਧਰ ਰੋਂਡੀ ਆ ਓਏ ਯਾਰ। ਹੁਣ ਆ ਜਾ ਓਏ, ਹੁਣ ਆ ਜਾ।
ਦੱਸ ਇਹਨੂੰ ਮਨਦੀਪ ਤੋਂ ਕਿ ਐਵੇਂ ਹੀ ਸ਼ੈਫ ਘੁੰਮਦੇ ਹੈਗੇ।
ਓਏ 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 ਤੇਰਾ
ਦੱਸ ਇਹਨੂੰ ਕਿ ਐ ਨਹੀਂ ਸ਼ੈਫ ਘੁੰਮਦੇ।
ਜਮਾ ਥੋੜਾ ਜਿਹਾ ਤੇਜ਼ ਬਣਦਾ ਜੀ।
ਕਹਿੰਦਾ ਸਾਲਾ ਛੋਟਾ ਜਿਹਾ ਤੇਜ਼ ਬਣਦਾ ਸੀ।
ਨਹੀਂ ਭਾਈ, 2 ਮਿੰਟ ਖੜ ਜਾ।
ਕਿਵੇਂ ਲੱਗ ਰਿਹਾ ਤੁਹਾਨੂੰ?
2 ਮਿੰਟ ਖੜ ਜਾ ਓਏ।
ਕੱਦ ਥੋੜਾ ਛੋਟਾ ਰਹਿ ਗਿਆ, ਜ਼ੋਰ ਤਾਂ ਸੀਗਾ ਪਰ ਕੱਦ ਛੋਟਾ ਰਹਿ ਗਿਆ।
ਖੜ ਜਾ ਰਵੀ, ਜਲਦੀ ਕਰ।
ਆ ਜਾ ਹੁਣ ਆ ਜਾ,
ਖੜ ਜਾ 2 ਮਿੰਟ ਫਿਰ। ਥੋੜਾ ਫਿਰ ਮੇਰੇ ਚ ਵੱਧ ਜ਼ੋਰ।
ਹੁਣ ਆ ਜਾ।
ਇਹਦੀ ਪੀ ਲਾ।
ਚਾਰ ਪੈਰੇ ਤੇ
ਇੱਕ ਵਾਰੀ ਐ ਕਵਾ ਲਾ ਦੋ ਚਾਰ ਵਾਰ।
ਇੱਧਰ, ਚਾਰ ਪੈਰੇ ਤੇ।
ਸਾਹ ਤੋਂ ਇੱਥੇ ਕਿਹੜਾ ਲਾਣਾ ਮੈਂ ਉਹਦੇ ਆ ਕਹਾਂਗਾ ਸਾਹ ਚੜ ਗਿਆ।
ਆ ਜਾ ਛੇਤੀ ਕਰ।
ਮੂਹਰੇ ਗੋਲੀ।
ਬਾਕੀ ਆ ਨਾ ਛੱਡ ਵੀ ਤੂੰ।
ਫੇਰ ਆ ਗਿਆ ਗੇੜ।
ਮੈਂ
ਉਹ ਗੇੜ ਤੇ ਜਾ ਫੇਰ। ਉਹ ਲੈ। ਮੁੱਕੀ ਜੱਟ, ਮੁੱਕੀ ਜੱਟ, ਮੁੱਕੀ। ਪੈਸੇ ਲਾਓ ਫਟਾਫਟ, 20-20 ਰੁਪਏ ਲਾਓ।
20 ਰੁਪਏ ਬ੍ਰਦਰ ਦੇ।
ਕੀ ਦਵਿੰਦਰ ਤੇ ਬਾਟੀ ਲਾ 20 ਰੁਪਏ। ਨਾ ਨਾ, ਅਸ਼ਲੀਲਤਾ ਨਹੀਂ ਚਾਹੀਦੀ ਵਿੱਚ।
ਸਾਡੇ ਬਾਈ ਹਾਰ ਗਿਆ।
ਬੜੀ ਜੇਤੂ ਕਰਾਰ ਦਾ।
20 ਰੁਪਏ ਜਿੱਤ ਗਿਆ ਮੇਰਾ ਬੰਦਾ।
ਮੈਨੂੰ ਦਿੱਤੇ ਤਾਂ ਹੈ ਨਹੀਂ।
ਲੈ ਲੈ ਤੂੰ ਤਾਂ ਇਹ ਹੁਣ ਸੱਟਾ ਲਾਇਆ ਸੀ ਮੈਂ ਤਾਂ।
ਨਾ ਤਿੰਨ ਚੌ ਪੰਜਵਾਂ ਰਾਉਂਡ ਸੀਗਾ ਇਹ।
ਆਇਓ।
ਦੂਜਾ ਰਾਉਂਡ ਸੀ ਇਹਦਾ ਹਲੇ।
ਦੂਜਾ ਰਾਉਂਡ ਸੀ, ਇੱਕ ਰਹਿੰਦਾ, ਇੱਕ ਮੈਂ ਜਿੱਤਿਆ, ਇੱਕ ਤੂੰ ਜਿੱਤਿਆ।
ਹੁਣ ਉਹ ਘਰ ਕੋਲੇ ਖੜ ਕੇ ਐਂ ਜੇ ਕਰ ਦਿੰਦਾ ਜਿਹੜੇ।
ਮੁੱਕੇ ਵਾਲਾ ਰਾਉਂਡ ਨਹੀਂ ਹੈਗਾ ਬਾਈ।
ਦੋਨੇ ਬੜੋ। ਫੇਰ ਲੱਗ ਗਏ, ਫੇਰ ਲੱਗ ਗਏ।
ਓਏ, ਤਾਰ ਨਾ ਲਾ ਦੇ ਤੁਸੀਂ।
ਬਾਈ ਅਨਐਕਸਪੈਕਟਡ।
ਹਾਰ ਗਿਆ ਬਈ, ਹਾਰ ਗਿਆ, ਹਾਰ ਗਿਆ। ਲੈ ਲੈ, ਤੇਰੇ 40 ਰੁਪਏ ਕੱਢ।
ਨਹੀਂ ਉਹ ਬਾਈ, ਨਹੀਂ, ਇਹ ਤਾਂ ਬਾਈ ਮੈਨੂੰ ਤਾਂ ਬਾਈ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ।
ਕਿਉਂ ਸਾਡੇ ਬੱਲਾ ਨੇ ਮੈਂ ਦਿੱਤਾ ਹੀ ਹੁਣ ਹਾਰ ਗਿਆ ਬਸ।
ਹਰਾ ਦਾ ਹਰਾਇਆ ਹੋਇਆ। ਹਾਂ ਦੁੱਧ।
ਨਹੀਂ, ਮੁੱਕਿਆ ਨਹੀਂ ਬਾਈ।
ਫੜਦੇ ਵੜ ਬਾਟੀ।
ਸਾਲਾ ਖਿੱਚ ਕੇ ਮਾਰਦਾ ਮੁੱਕਿਆ।
ਏ
ਥੋੜੀ ਲੱਤਾਂ ਹੋਰ ਖੋਲ।
ਲਾ ਵੇ ਲਾ।
ਪਾਰਟੀ ਪਾਰਟੀ ਨੂੰ ਬੋਲਦੇ ਕੋਕੋ।
ਬੈਠੀ ਆ ਹਾਰੀ ਹੋਈ ਜਨਤਾ ਡੌਲੇ।
ਨਹੀਂ ਬਰਾਬਰ ਸੀਗਾ ਕੰਮ ਬਾਤ।
ਮੂਰੇ ਰਹਿ ਇੱਥੇ। ਹਾਂ।
ਚੱਪਲ ਦੇ ਦੇ ਹੁਣ ਕਿ ਖਾ ਪੀ ਦੇਂਗਾ।
ਓਏ ਓਏ ਓਏ।
ਹਾਂਜੀ, ਕਿੱਦਾਂ ਲੱਗੀ ਤੁਹਾਨੂੰ ਵੀਡੀਓ?
ਅੰਨਾ ਤੂੰ ਤਾਂ ਯਾਰ,
ਹੋਪ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ।
ਅੰਨਾ ਯਾਰ।
ਸੋ ਵੀਡੀਓ ਦੀ ਸਮਾਪਤੀ ਕਰਦੇ ਇੰਨੇ ਕੁ ਨਾਲ ਹੀ। ਓਏ ਭੈਣ ਦੇ। ਤੇ ਆਪਣੇ ਚੈਨਲ ਨੂੰ ਜਿਹਨੇ ਸਬਸਕ੍ਰਾਈਬ ਹਲੇ ਤੱਕ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਹੋਰ ਵੀਡੀਓ ਆਪਾਂ ਚੈਨਲ ਤੇ ਪਾਈਆਂ ਹੋਈਆਂ, ਸਾਰੇ ਜਾਣੇ ਬਣੇ ਰਹੋ ਵੀਡੀਓ ਦੇ ਨਾਲ। So thanks for watching,
ਨਹੀਂ ਆਇਆ।
thanks for watching. Okay, tata, ਮਿਲਦੇ ਆ ਨੈਕਸਟ ਬਲੌਗ ਵਿੱਚ ਕੱਲ ਨੂੰ ਹੀ ਆ ਜੀ।